ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ। e shram card ਤੇ ਵੱਡੀ ਖੁਸ਼ਖਬਰੀ ਹੈ, ਮਿਲਣਗੇ ਤਿੰਨ ਤਿੰਨ ਹਜ਼ਾਰ ਰੁਪਏ ਮਹੀਨਾ। ਕਿਵੇਂ ਲੈ ਸਕਦੇ ਹੋ, ਕਿਹੜਾ ਕੰਮ ਹੈ ਜਿਹੜਾ ਉਹ ਤੁਹਾਨੂੰ ਕਰਨਾ ਪਵੇਗਾ, ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਹਾਨੂੰ ਅਗਲੀ ਕੋਈ ਵੀ ਵੀਡੀਓ ਆਉਂਦੀ ਹੈ ਸਕੀਮ ਬਾਰੇ, ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਇਹ ਸੈਂਟਰ ਸਰਕਾਰ ਦੀ ਸਕੀਮ ਹੈ। e shram card ਇੱਕ ਲੇਬਰ ਕਾਰਡ ਦੇ ਤੌਰ ਤੇ ਜਿਹੜਾ ਵਰਤਿਆ ਜਾਂਦਾ। ਤਾਂ ਇਸ ਦੇ ਲਈ ਕੁਝ ਕੰਡੀਸ਼ਨਾਂ ਨੇ, ਕੁਝ ਐਲੀਜੀਬਿਲਟੀ ਨੇ, ਉਹ ਤੁਹਾਨੂੰ ਪੂਰੀਆਂ ਕਰਨੀਆਂ ਪੈਣਗੀਆਂ, ਫਿਰ ਹੀ ਤੁਸੀਂ ਤਿੰਨ ਹਜ਼ਾਰ ਰੁਪਈਆ ਲੈ ਸਕਦੇ ਹੋ। ਐਲੀਜੀਬਿਲਟੀ ਕਿਹੜੀ ਹੈ ਕਿ ਅਨਆਰਗੇਨਾਈਜ਼ਡ ਵਰਕਰ ਜਿਹੜਾ ਹੋਣਾ ਚਾਹੀਦਾ। ਇਸ ਦੇ ਵਿੱਚ ਏਜ ਹੈ ਜਿਹੜੀ ਅਠਾਰਾਂ ਤੋਂ ਚਾਲੀ ਸਾਲ ਹੋਣੀ ਚਾਹੀਦੀ ਹੈ। ਮੰਥਲੀ ਇਨਕਮ ਹੈ ਜਿਹੜੀ ਉਹ ਪੰਦਰਾਂ ਹਜ਼ਾਰ ਤੋਂ ਘੱਟ ਹੋਣੀ ਚਾਹੀਦੀ ਹੈ। ਤਾਂ ਜਿਨ੍ਹਾਂ ਲੋਕਾਂ ਨੇ e shram card ਬਣਾਏ ਸੀ ਤੇ ਉਸ ਟਾਈਮ ਜਿਹੜਾ ਖਾਤਾ ਨੰਬਰ ਹੈ, ਜਿਹੜਾ ਤੁਹਾਡਾ ਅਕਾਊਂਟ ਨੰਬਰ ਲੱਗਿਆ ਸੀ, ਤਾਂ ਉਸ ਦੇ ਵਿੱਚ ਹੀ ਤਿੰਨ ਹਜ਼ਾਰ ਰੁਪਈਆ ਆਵੇਗਾ। ਕਦੋਂ ਆਵੇਗਾ, ਉਹ ਤੁਹਾਨੂੰ ਹੁਣ ਅੱਗੇ ਦੱਸਣ ਜਾ ਰਹੇ ਹਾਂ। ਤਾਂ ਇਸ ਦੇ ਵਿੱਚ ਤਿੰਨ ਹਜ਼ਾਰ ਰੁਪਈਏ ਮੰਥ ਹੈ ਜਿਹੜਾ ਤਾਂ ਉਹ ਮਿਲੇਗਾ। ਤਾਂ ਇਸ ਦੇ ਵਿੱਚ ਕੰਟਰੀਬਿਊਸ਼ਨ ਤੁਹਾਨੂੰ ਕਰਨਾ ਪਵੇਗਾ। ਪੈਨਸ਼ਨ ਸਕੀਮ ਹੈ ਇਹ ਇੱਕ। ਕੰਟਰੀਬਿਊਸ਼ਨ ਕਿਹੜਾ ਕਿ ਅਠਾਰਾਂ ਤੋਂ ਤੁਸੀਂ ਜਿਹੜੀ ਚਾਲੀ ਸਾਲ ਤੱਕ ਤੁਸੀਂ ਪੈਸੇ ਆਪਣੇ ਖਾਤੇ ਦੇ ਵਿੱਚੋਂ ਕਟਾਉਣੇ ਆ, ਪੰਜਾਹ ਰੁਪਈਏ ਤੋਂ ਲੈ ਕੇ ਪਝੱਤਰ ਰੁਪਈਏ ਤੁਸੀਂ ਕਟਵਾ ਸਕਦੇ ਹੋ, ਤੇ ਉਸ ਦੇ ਹਿਸਾਬ ਨਾਲ ਹੀ ਤੁਹਾਨੂੰ ਜਿਹੜੇ ਪੈਸੇ ਆ ਉਹ ਸੱਠ ਸਾਲ ਤੋਂ ਬਾਅਦ ਮਿਲਣਗੇ। ਮੰਨ ਲਓ ਤੁਸੀਂ ਇੱਕ ਅੰਦਾਜ਼ਾ ਆਪਾਂ ਲਾ ਸਕਦੇ ਹਾਂ ਕਿ ਤੁਸੀਂ ਵੀਹ ਸਾਲ ਜਿਹੜੇ ਪਝੱਤਰ ਰੁਪਈਏ ਕਟਾਏ ਨੇ, ਤਾਂ ਤੁਹਾਡਾ ਵੀਹ ਪੱਚੀ ਹਜ਼ਾਰ ਰੁਪਈਆ ਬਣੇਗਾ। ਪਰ ਉਸ ਤੋਂ ਬਾਅਦ ਤੁਸੀਂ ਜਦੋਂ ਤੁਹਾਡੀ ਏਜ ਸੱਠ ਸਾਲ ਹੋ ਗਈ, ਉਸ ਤੋਂ ਬਾਅਦ ਤੁਹਾਨੂੰ ਤਿੰਨ ਹਜ਼ਾਰ ਰੁਪਈਆ ਆਉਣ ਲੱਗ ਜਾਵੇਗਾ। ਪਹਿਲਾਂ ਤੁਹਾਨੂੰ ਪੈਸੇ ਆ ਜਿਹੜੇ ਉਹ ਆਪਣੇ ਖਾਤੇ ਦੇ ਵਿੱਚੋਂ ਕਟਾਉਣੇ ਪੈਣਗੇ। ਤੁਸੀਂ ਵੀਹ ਪੱਚੀ ਸਾਲ ਤੋਂ ਲੱਗ ਸਕਦੇ ਹੋ ਕਟਾਉਣ, ਜਾਂ ਤੁਸੀਂ ਤੀਹ ਸਾਲ ਤੋਂ ਲੱਗ ਸਕਦੇ ਹੋ। ਉਸ ਤੋਂ ਬਾਅਦ ਤੁਹਾਨੂੰ ਪੈਸੇ ਆ ਜਿਹੜੇ ਉਹ ਮਿਲਣ ਲੱਗ ਜਾਣਗੇ। ਫਿਲਹਾਲ ਇੰਨਾ ਹੀ, ਧੰਨਵਾਦ।